ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਨੌ ਵੱਜ ਗਏ ਤੇ ਆਪਣੇ ਕੰਮ ਕਾਰ ਜਿਹੜੇ ਨਿਬੜ ਗਏ। ਬਸ ਫਿਲਹਾਲ ਕੱਪੜੇ ਧੋ ਹੋ ਰਹੇ ਆ ਤੇ ਬਸ ਕੱਪੜੇ ਧੋਣ ਦਾ ਕੰਮ ਰਹਿੰਦਾ। ਤੇ ਚਾਦਰ ਮੈਂ ਅੱਜ ਫੇਰ ਵਿਛਾ ਦਿੱਤੀ ਸੀ, ਬਦਲ ਦਿੱਤੀ ਆ। ਤੇ ਇੱਧਰ ਸਾਰੇ ਆਪਾਂ ਕੱਪੜੇ ਵਗੈਰਾ ਸਾਰਾ ਕੁਝ ਚੱਕ ਦਿੱਤਾ ਤੇ ਕੱਪੜੇ ਧੋ ਹੁੰਦੇ ਆ, ਪੌਣੇ ਮੈਂ ਧੋ ਦਿੱਤੇ ਆ ਤੇ ਉਹ ਵੀ ਹੁਣ ਮੈਂ ਸੁੱਕਣੇ ਪਾਉਂਦੀ ਆ। ਮਸ਼ੀਨ 'ਚ ਨਹੀਂ ਸੁਕਾਉਣੇ, ਧੁੱਪ ਬਹੁਤ ਤਿੱਖੀ ਆ ਨਾ, ਤੇ ਧੁੱਪੇ ਪਾ ਦਾਂਗੇ ਇੱਦਾਂ ਹੀ। ਮਸ਼ੀਨ ਚੱਲਦੀ ਪਈ, ਬਸ ਚਾਦਰ ਜਿਹੜੀ ਉਹੀ ਧੋ ਹੁੰਦੀ ਆ। ਤੇ ਤੈਨੂੰ ਵੀ ਉੱਠ ਗਿਆ, ਉਹਲੇ ਚਾਹ ਬਣਾ ਦਿੱਤੀ ਆ ਤੇ ਦੁੱਧ ਮੈਂ ਉਬਾਲ ਤੇ ਸੀ, ਗੈਸ ਵਗੈਰਾ ਸਾਰਾ ਕੁਝ ਸਾਫ਼ ਕਰ ਦਿੱਤਾ। ਤੇ ਭਾਂਡੇ ਬਸ ਆ ਦੋ ਕੱਪ ਆ। ਸਮਰ ਦੇ ਪਾਪਾ ਵੀ ਲੇਟ ਉੱਠੇ ਅੱਜ ਤਾਂ ਕਰਕੇ, ਤੇ ਸਾਰਾ ਆਪਣਾ ਕੰਮ ਜਿਹੜਾ ਆ ਡਨ ਹੋ ਗਿਆ। ਹਾਂਜੀ ਜੀ, ਅਸੀਂ ਰਾਮਾ ਮੰਡੀੋਂ ਆ ਗਏ ਸੀ ਦਵਾਈ ਲੈ ਕੇ ਤੇ ਹੁਣ ਮੱਥਾ ਟੇਕਣ ਆ ਗਏ ਸੀਗੇ। ਇੱਧਰ 'ਚ ਹੀ ਲੰਘਣਾ ਸੀ ਤਾਂ ਕਰਕੇ, ਤੇ ਇਸ ਕੇ ਚਲੋ ਮੱਥਾ ਟੇਕ ਜਾਂਦੇ ਆ। ਸ਼ਨੀਵਾਰ ਆ ਵੈਸੇ ਤਾਂ ਅੱਜ, ਕੱਲ੍ਹ ਨੂੰ ਬਹੁਤ ਰੌਣਕ ਹੋਣੀ ਆ। ਅਸੀਂ ਆਏ ਆ ਜੀ ਤੱਲਣ ਸਾਹਿਬ ਗੁਰਦੁਆਰਾ। ਇੱਥੇ ਆ ਬਣਦਾ ਪਿਆ ਕੁਛ। ਹਾਂ ਦੇ ਦਿਖਾ ਤਾਂ ਦਿੱਤਾ।
ਮਾਲ ਬੰਦ ਸੀ।
ਹਾਂਜੀ, ਉਧਰ ਚੱਲ ਰਿਹਾ ਆ ਕੰਮ ਫਰੰਟ ਜਿਹੜਾ ਨਾ, ਤੇ ਤਾਂ ਕਰਕੇ ਆਪਾਂ ਇੱਧਰ 'ਚ ਹੀ ਆ ਰਹੇ ਆ ਮੱਥਾ ਟੇਕਣ। ਤੇ ਦੋ ਗੇਟ ਆ ਹਨਾ, ਤਿੰਨ ਵੀ, ਇੱਕ ਨਿਕਲ ਜਾਂਦਾ ਉਧਰ ਪਰੇ 'ਚ ਵੀ ਰਾਹ, ਤੇ ਆਪਾਂ ਇੱਧਰ 'ਚ ਹੀ ਆ ਗਏ ਆ। ਤੇ ਫਰਸ਼ ਬਹੁਤ ਗਰਮ ਹੋਇਆ। ਆ ਜਾਓ।
ਹੈ। ਕਿੰਨੀ ਦੂਰ ਪਾਈ ਗਈ ਹੈ। ਆ ਈਸ਼ਰਵਾਲ ਪਿੰਡ, ਈਸ਼ਰਵਾਲ। ਹਾਂਜੀ, ਬਸ ਜੀ ਪਹੁੰਚਣ ਵਾਲੇ ਹੀ ਆ ਘਰੇ। ਨਾਲ ਦਾ ਪਿੰਡ ਸਾਡਾ ਹੀ ਆ। ਥੋੜਾ ਟਾਈਮ ਹੋਰ, ਬਸ ਪੰਜ ਦਸ ਕੁ ਮਿੰਟ ਲੱਗਣੇ ਆ।
ਰਮਨ ਹੋਰ ਨਹੀਂ ਵੀ ਦੇਈ ਜਾਂਦਾ। ਪਤਾ ਲੱਗ ਗਿਆ।
ਸਮਰ, ਹੌਰਨ ਦਾ ਪਤਾ ਲੱਗ ਗਿਆ ਤੈਨੂੰ ਹੈਂ? ਆਹ ਦੇਖੋ, ਬਹੁਤ ਛੇਤੀ ਸਿੱਖਦਾ ਗੱਲ ਨੂੰ ਇਹ।
ਤੇ ਆ ਦੇਖ।
ਲੈ।
ਇੱਕ ਵਾਰੀ ਹੋ ਜਾਂਦਾ ਬਸ।
ਹਾਂਜੀ ਜੀ, ਅਸੀਂ ਆ ਗਏ ਸੀਗੇ ਸਵਾ ਕੁ ਤਿੰਨ ਵਜੇ। ਹੁਣ ਅੱਧਾ ਕੁ ਘੰਟਾ ਆਪਾਂ ਲੰਮੇ ਪਏ ਆ, ਰੈਸਟ ਜੀ ਕੀਤੀ। ਤੇ ਸਮਰ ਦੇ ਪਾਪਾ ਤਾਂ ਦਸ ਪੰਦਰਾਂ ਕੁ ਮਿੰਟ ਹੀ ਬੈਠੇ ਤੇ ਉਹਨਾਂ ਨੂੰ ਪਿੰਡੋਂ ਹਨਾ ਕੰਮ ਜਿਹਾ ਆ ਗਿਆ ਕੋਈ, ਉਹ ਕਰਨ ਚੱਲ ਗਏ ਆ। ਤੇ ਆਪਾਂ ਕੱਪੜੇ ਕੁੱਪੜੇ ਲਾ ਲਈਏ ਹੁਣ, ਫਿਰ ਕੋਈ ਦਾਲ ਸਬਜ਼ੀ ਦੇਖਦੇ ਆ। ਸ਼ਾਇਦ ਆਪਾਂ ਮੂੰਗੀ ਬਣਾ ਲੈਂਦੇ ਆ।
ਕੱਪੜੇ ਅੱਜ ਬਹੁਤ ਜ਼ਿਆਦਾ ਹੋਏ ਸੀ, ਦੇਖੋ ਕਿੰਨੇ ਚਾਦਰਾਂ ਚੁੱਦਰਾਂ ਜਿਹੀਆਂ ਧੋਤੀਆਂ ਸੀਗੀਆਂ ਅੱਜ। ਓਏ ਬਾਹਰ ਨਾ ਲੈ ਕੇ ਜਾਇਓ।
ਖਬਰੀ ਆ ਪਟਾਕਾ ਵੀ ਆਈਏ।
ਓਏ ਉਹਦੇ ਵੱਜਣਾ ਸੀ ਹੁਣ।
ਤੇ ਚਾਚੀ ਹਨਾ, ਉਹਦੇ ਪਟਾਕਾ ਵੱਜਾ, ਉਹਨਾਂ ਨੂੰ ਰੋਜ਼ ਦੋ ਲੜਾਈ, ਪਟਾਕਾ ਵੱਜਿਆ, ਉਹ ਪਟਾਕਾ ਵੱਜਿਆ, ਇੱਥੇ ਆ ਕੇ ਲੱਗਾ ਫਟ ਕੇ।
ਫੇਰ ਤੁਸੀਂ ਕਾਹਦੇ ਪਟਾਕੇ ਚਲਾਉਂਦੇ ਆ ਏਦਾਂ? ਹਾਂਜੀ ਜੀ, ਆਪਾਂ ਦਾਲ ਬਣਾ ਲਈ ਸੀਗੀ ਮਸਰਾਂ ਮੂੰਗੀ ਦੀ ਥੋੜੀ ਜਿਹੀ, ਤੇ ਬਸ ਹੁਣ ਜੋਗੀ ਹੈ ਨਾ ਬਈ ਸਰ ਜਵੇ, ਤੇ ਕਿਉਂਕਿ ਅਸੀਂ ਹੈ ਨਾ ਸਵੇਰ ਨੂੰ ਕਰਨਾ ਹੈ ਜੀ ਸਰਾਧ, ਤੇ ਉਹਦਾ ਹੀ ਅੱਜ ਸੌਦਾ ਸੂਦਾ ਜਿਹਾ ਵੀ ਲੈਣ ਗਏ ਸੀ। ਤੇ ਇੱਕ ਮੇਰੇ ਪੈਰ ਦੇ ਨਾ ਜ਼ਖਮ ਜਿਹੇ ਹੋਏ ਆ, ਉਹਦੀ ਦਵਾਈ ਲੈਣ ਗਏ ਸੀਗੇ ਅੱਜ, ਤੇ ਉਹ ਲੈ ਕੇ ਆਈ ਆ। ਤੇ ਸਮਰ ਦੇ ਪਾਪਾ, ਸਮਰ, ਮੰਮੀ ਉਹ ਹੁਣ ਚੱਲ ਗਏ ਮੈਨੂੰ ਇਕੱਲੀ ਨੂੰ ਛੱਡ ਕੇ, ਇਕੱਲੀ ਰਹਿ ਗਈ ਘਰੇ ਮੈਂ। ਤੇ ਉਹ ਗਏ ਆ ਜੀ, ਮੰਮੀ ਦੀ ਦਾੜ ਕਢਾਉਣੀ ਸੀਗੀ, ਕਾਫੀ ਚਿਰਾਂ ਦੀ ਦੁਖਦੀ ਆ ਮੰਮੀ ਦੀ ਦਾੜ, ਦਹਿਲਦੀ ਬਹੁਤ ਸੀਗੀ। ਤੇ ਉਹ ਮੰਮੀ ਕਹਿੰਦੀ ਫਿਰ ਰੋਟੀ ਖਾਣ ਲੱਗੇ ਨਾ ਬਜੇ ਵੇਲੇ ਜ਼ੋਰ ਨਾਲ ਇੱਦਾਂ ਵੱਜਦੀ ਸੀ ਤਾਂ ਫਿਰ ਜਾਨ ਹੀ ਨਿਕਲਦੀ ਸੀਗੀ, ਵੀ ਮਤਲਬ ਦੁਖਦੀ ਬਹੁਤ ਸੀ। ਤਾਂ ਕਰਕੇ ਫਿਰ ਹਨਾ ਉਹ ਹੁਣ ਗਏ ਆ ਕਢਾਉਣ, ਤੇ ਮੈਂ ਦਾਲ ਨੂੰ ਤੜਕਾ ਲਾ ਲਵਾਂ ਤੇ ਫਿਰ ਆਪਣੀ ਰੋਟੀ ਰਹਿ ਜਾਣੀ ਆ। ਰੋਟੀ ਮੈਂ ਬਾਹਰ ਚੁੱਲ੍ਹੇ 'ਤੇ ਬਣਾ ਲੈਂਦੀ ਆ, ਤੇ ਬਸ ਆਪਣੇ ਇਹੀ ਕੰਮ ਰਹਿ ਗਏ। ਕੱਪੜੇ ਮੈਂ ਲਾ ਕੇ ਰੱਖ ਲਏ ਤੇ ਤੈਹਾਂ ਨਹੀਂ ਹਜੇ ਲਾਈਆਂ ਹੈਗੀਆਂ, ਤੈਹਾਂ ਮੈਂ ਬਾਅਦ ਚ ਲਾਉਂਗੀ। ਤੇ ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਦਾਲ ਨੂੰ ਮੈਂ ਲਗਾ ਲਿਆ ਤੜਕਾ ਤੇ ਦਾਲ ਆਪਣੀ ਬਣ ਗਈ ਆ। ਤੇ ਕੁੱਕਰ ਵਗੈਰਾ ਵੀ ਮੈਂ ਸਾਰਾ ਕੁਛ ਧੋਤਾ, ਧੋ ਕੇ ਰੱਖ ਦਿੱਤਾ ਤੇ ਭਾਂਡੇ ਸਾਰੇ ਧੋ ਹੋ ਗਏ ਆਪਣੇ। ਤੇ ਬਾਕੀ ਮੈਂ ਹੁਣ ਰੋਟੀ ਬਣਾਉਣੀ ਆ ਅੱਗ ਬਾਲ ਕੇ। ਬਸ ਰੋਟੀ ਬਣਾ ਕੇ ਤਾਂ ਫਿਰ ਮੈਂ ਬਹਿ ਜਾਣਾ। ਹੁਣ ਉਹਨਾਂ ਦਾ ਪਤਾ ਨਹੀਂ ਮੰਮੀ ਹੁਣਾਂ ਦਾ ਵੀ ਕਦੋਂ ਤੱਕ ਆਉਣਾ ਆ ਉਹਨਾਂ ਨੇ, ਹਜੇ ਉਹਨਾਂ ਦਾ ਕੁਛ ਨਹੀਂ ਪਤਾ ਹੈਗਾ। ਤੇ ਬਾਕੀ ਕੁਰਸੀਆਂ ਕੁਰਸੀਆਂ ਵੀ ਅੰਦਰ ਰੱਖ ਦਈਏ। ਕੀੜੀਆਂ ਬਹੁਤ ਜ਼ਿਆਦਾ, ਕੀੜੀਆਂ ਨੇ ਬਹੁਤ ਮੱਤ ਮਾਰੀ ਹੈ। ਹਾਂਜੀ, ਮੰਮੀ ਹੁਣੀ ਤਾਂ ਹਜੇ ਆਏ ਨੀਗੇ। ਤੇ ਦਾਲ ਵੀ ਬਣ ਗਈ, ਭਾਂਡੇ ਵੀ ਧੋ ਲਏ, ਕੱਪੜੇ ਵੀ ਲਾਹ ਲਏ, ਝਾੜੂ ਵੀ ਇੱਕ ਵਾਰ ਥੋੜ੍ਹਾ ਮਾੜਾ ਮਾੜਾ ਫੇਰ ਲਿਆ ਸੀਗਾ ਇੱਦਾਂ ਮੂਹਰੇ ਮੂਹਰੇ ਸਾਰੇ ਕਮਰਿਆਂ 'ਚ। ਤੇ ਕੰਮ ਆਪਣੇ ਬਸ ਨਿਬੜ ਗਏ। ਤੇ ਹੁਣ ਮੈਂ ਰੋਟੀ ਲੱਗੀ ਬਣਾਉਣ, ਤੇ ਰੋਟੀ ਬਣਾ ਕੇ ਤਾਂ ਫਿਰ ਆਪਾਂ ਹੋ ਜਾਣਾ ਆ ਵਿਹਲੇ। ਤੇ ਫਿਰ ਜਦੋਂ ਖਾਣੀ ਹੈ ਨਾ ਰੋਟੀ, ਫਿਰ ਬਸ ਭਾਂਡੇ ਭੁੰਡੇ ਹੁੰਦੇ ਰੋਟੀ ਵਾਲੇ ਜਾਂ ਇਹਨਾਂ ਦੇ ਟਿਫਨ ਹੁੰਦੇ ਆ ਨਾ ਕੰਮ ਤੇ ਜਿਹੜੇ ਰੋਟੀ ਲੈ ਕੇ ਜਾਂਦੇ ਆ। ਤੇ ਉਹ ਹੁਣ ਅੱਜ ਸਮਰ ਦੇ ਪਾਪਾ ਤਾਂ ਘਰ ਹੀ ਸੀਗੇ ਤੇ ਤੰਨੂ ਦਾ ਹੀ ਹੋਣਾ ਇੱਕ, ਤੇ ਉਹ ਹਜੇ ਆਇਆ ਨੀ ਗਾ, ਉਹ ਬਾਜ ਵੇਲੇ ਲੇਟ ਆਉਂਦਾ ਆ ਤਾਂ ਕਰਕੇ। ਤੇ ਬਾਕੀ ਨਾ ਮੇਰੇ ਐਲਰਜੀ ਜਿਹੀ ਹੋਈ ਆ ਪੈਰਾਂ ਤੇ, ਤੇ ਇੱਕ ਮੇਰੇ ਉਂਗਲ ਤੇ ਆ ਇੱਥੇ ਚੀਚੀ ਤੇ। ਤੇ ਇਹ ਦੋ ਤਿੰਨ ਸਾਲ ਹੋ ਚੱਲੇ ਆ ਇਹਨੂੰ ਮੈਨੂੰ ਦਵਾਈਆਂ ਖਾਂਦੀ ਨੂੰ, ਤੇ ਪਰ ਆਰਾਮ ਨਹੀਂ ਆਉਂਦਾ। ਜਿੱਦਾਂ ਹਟ ਜਾਂਦੇ ਆ ਫੇਰ ਹੋ ਜਾਂਦਾ, ਹਟ ਜਾਂਦੇ ਫੇਰ ਹੋ ਜਾਂਦੇ। ਜਦੋਂ ਦੇ ਸਮਰ ਦੇ ਪਾਪਾ ਨਾ ਬਾਹਰ ਸੀਗੇ ਤੇ ਇਹਨਾਂ ਨੂੰ ਆਇਆਂ ਨੂੰ ਹੈ ਨਾ ਚੌਥਾ ਸਾਲ ਲੱਗ ਜਾਣਾ ਆ ਦਸਵੇਂ ਮਹੀਨੇ ਬਾਹਰੋਂ ਆਇਆਂ ਨੂੰ। ਤੇ ਉਦੋਂ ਤੋਂ ਪਹਿਲਾਂ ਦੀ ਹੋਈ ਆ ਮੇਰੇ, ਉਦੋਂ ਕੁ ਜਾਣੀ ਕਿ ਥੋੜ੍ਹੇ ਕੁ ਟਾਈਮ ਹੀ ਹੋਇਆ ਸੀ ਹੋਏ ਨੂੰ ਇੱਦਾਂ ਜ਼ਖਮ। ਤੇ ਉਹ ਤੋਂ ਹੁਣ ਇੱਦਾਂ ਦਵਾਈਆਂ ਦਵੂਈਆਂ ਖਾਂਦੀ ਰਹੀ, ਖਾਂਦੇ ਰਹੇ, ਹੌਲੀ ਹੌਲੀ ਹਟੀ ਗਿਆ, ਵਿੱਚ ਹੀ ਫੇਰ ਹੋਈ ਗਿਆ ਹੈ ਨਾ। ਤੇ ਤਾਂ ਕਰਕੇ ਹੁਣ ਮੇਰੇ ਜਿੱਦਾਂ ਨਾ ਦੋਨੇ ਪੈਰਾਂ 'ਤੇ ਹੋ ਗਏ ਸੀਗੇ, ਦੋਨੇ ਪੈਰ ਭਰੀ ਜਾਂਦੇ ਆ, ਤਾਂ ਕਰਕੇ ਹੈ ਨਾ ਫਿਰ ਗੌਰ ਕਰਨੀ ਚਾਹੀਦੀ ਹੈ ਨਾ। ਤੇ ਮੈਂ ਅੱਜ ਅਸੀਂ ਦਵਾਈ ਲੈ ਕੇ ਆਏ ਹਾਂ, ਕਿੰਨੇ ਦਿਨਾਂ ਦੇ ਸੋਚ ਰਹੇ ਸੀਗੇ ਦਵਾਈ ਲਿਆਉਣੀ ਆ, ਤੇ ਫਿਰ ਅੱਜ ਸਾਨੂੰ ਟਾਈਮ ਜਿਹੜਾ ਉਹ ਲੱਗ ਗਿਆ।